ਮਾਨਯੋਗ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਜੀ ਪੁੱਲ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਅੰਮ੍ਰਿਤਸਰ ਦੇ ਵਿੱਚ ਕਿਸੇ ਤਰ੍ਹਾਂ ਦੀਆਂ ਗੈਰ ਕਾਨੂੰਨੀ ਹਰਕਤਾਂ ਬਦਮਾਸ਼ੀ ਜਾਂ ਗੁੰਡਾ ਅੰਸਰ ਵਾਲੋ ਕੀਤੇ ਜਾਂਦੇ ਜਿਹੜੇ ਕੋਈ ਵੀ ਗਲਤ ਕੰਮ ਹੈ ਉਹਨਾਂ ਦੇ ਖਿਲਾਫ ਪੂਰੇ ਅੰਮ੍ਰਿਤਸਰ ਪੁਲਿਸ ਕੋਲ ਜਿਹੜੇ ਕਾਫੀ ਸਟਰੋਂਗ ਜਿਹੜੇ ਐਕਸ਼ਨ ਲਏ ਜਾਂਦੇ ਹਨ ਇਸੇ ਤਹਿਤ ਇੱਕ ਰਣਜੀਤ ਐਵਨਿਊ ਵਿੱਚ 24 12 ਤਰੀਕ ਨੂੰ ਇੱਕ ਆਕਾਸ਼ਦੀਪ ਲੜਕੇ ਨੂੰ ਕੁਝ ਲੜਕਿਆਂ ਨੇ ਗੋਲੀ ਮਾਰ ਦਿੱਤੀ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ ਸੀਗਾ ਜਿਸ ਬੰਦੇ ਵਿੱਚ ਇੱਕ ਲੜਕਾ ਜਿਹੜੇ ਚਾਰ ਕੋਚਾਰ ਦੋਸ਼ੀ ਸੀ ਉਹਨਾਂ ਦੇ ਵਿੱਚੋਂ ਇੱਕ ਮੇਨ ਜਿਹੜਾ ਲੜਕਾ ਹੈਗਾ ਪੁਸ਼ ਪਟੇਢੀ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਜਿਹਦੇ ਕੋਲ ਵਾਰਦਾਤ ਦੇ ਵਿੱਚ ਵਰਤਿਆ ਗਿਆ ਜਿਹੜਾ ਹਥਿਆਰ ਸੀ ਉਹ ਵੀ ਬਰਾਮਦ ਕਰ ਲਿਆ ਗਿਆ ਇਹਦੇ ਵਿੱਚ ਜਿਹੜੇ ਡੀਐਸਪੀ ਨੌਰਥ ਸ਼੍ਰੀ ਮਨਿੰਦਰ ਸਿੰਘ ਉਹਨਾਂ ਦੇ ਨਾਲ ਐਸਐਚਓ ਰੰਜੀਤ ਐਂਡ ਰੋਬਿਨ ਹੰਸ ਦੋਨਾਂ ਉਹਨੋਂ ਟੀਮ ਵੱਲੋਂ ਮਿਹਨਤ ਕਰਕੇ ਇਹਨੂੰ ਗ੍ਰਿਫਤਾਰ ਕੀਤਾ ਗਿਆ ਜਿਹੜੇ ਤਿੰਨ ਬਾਕੀ ਦੋਸ਼ੀ ਨੇ ਉਹਨਾਂ ਨੂੰ ਵੀ ਰੇਡ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਪਕੜਿਆ ਜਾਏਗਾ ਜਿਹੜਾ ਫੜਿਆ ਗਿਆ ਹੈ ਇਹਦੇ ਤੋਂ ਆਲਰੇਡੀ ਦੋ ਪਰਚੇ ਪਹਿਲਾਂ ਦਰਜ ਸੀਗੇ ਇੱਕ ਕਮਿਊਨਿਟੀ ਸਰਕਟ ਤੇ ਇੱਕ ਲੁਧਿਆਣਾ ਦੇ ਵਿੱਚ ਤੇ ਇਸ ਟਾਈਮ ਇਹ ਵੇਲ ਤੇ ਬਾਹਰ ਸੀਗਾ ਇੱਕ ਦੇ ਵਿੱਚ ਇਹਨੂੰ ਸਜ਼ਾ ਵੀ ਹੋਈ ਹੋਈ ਹੈ ਜਿਹੜਾ ਸਾਡਾ ਵੈਪਨ ਹੈ ਵੈਪਨ ਦੇ ਵੀ ਅਸੀਂ ਤਫਤੀਸ਼ ਦੇ ਵਿੱਚ ਸਾਰਾ ਚੈੱਕ ਕਰ ਰਹੇ ਹਾਂ ਕਿ ਇਹ ਕਿੱਥੋਂ ਲੈ ਕੇ ਆਇਆ ਕਿਸ ਤਰ੍ਹਾਂ ਇਹਨਾਂ ਨੂੰ ਮਿਲਿਆ ਹੈ ਸੋ ਸਾਰੇ ਜਿਹੜਾ ਤਫਤੀਸ਼ ਦਾ ਹਿੱਸਾ ਹੈ ਉਹਗੇ ਵੀ ਤੁਹਾਨੂੰ ਸਾਰਾ ਦੱਸਿਆ ਜਾਏਗਾ